Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਸ਼੍ਰੋਮਣੀ ਕਮੇਟੀ ਦੇ ਬਾਰੇ। ਸ਼੍ਰੋਮਣੀ ਕਮੇਟੀ ਦਾ ਕਾਲਾ ਯੁੱਗ ਕਦੋਂ ਸ਼ੁਰੂ ਹੋਇਆ ਔਰ ਇਸ ਦੇ ਵਿੱਚ ਕੀ ਕੀ ਚੱਕਰਬਾਜ਼ੀਆਂ ਪਈਆਂ ਕਿ ਅੱਜ ਇਹ ਬਿਲਕੁਲ ਬਦਨਾਮ ਹੋ ਚੁੱਕੀ ਹੈ। ਸਿੱਖਾਂ ਦੀ ਸਿਰਮੌਰ ਸੰਸਥਾ ਹੋਣ ਦੇ ਬਾਵਜੂਦ ਇਹਦੇ ਵਿੱਚ ਕੀ ਕੀ ਘਪਲੇ, ਕਿਹੜੇ ਕਿਹੜੇ ਬੰਦੇ ਨੇ ਕਿਆ ਕਿਆ ਚੱਕਰਬਾਜ਼ੀ ਪਾਈ, ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਵੀਡੀਓ ਸਾਰੀ ਸੁਣਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਤਾਂ ਦੋਸਤੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਪ੍ਰਸਤੀ ਹੇਠ ਚੱਲ ਰਹੇ ਡੈਂਟਲ ਕਾਲਜ, ਦੰਦਾਂ ਦੀਆਂ ਬਿਮਾਰੀਆਂ ਦੇ ਇਲਾਜ ਲਈ ਡਾਕਟਰੀ ਦੇ ਵਿੱਚ ਵਿਦੇਸ਼ੀ ਜਿਹੜੇ ਨਾਗਰਿਕ ਸੀਗੇ ਇਹਨਾਂ ਦੇ ਕੋਟੇ ਵਿੱਚੋਂ ਨਿਰਧਾਰਤ ਫੀਸ ਅਠੱਤੀ ਲੱਖ ਰੁਪਏ ਜਮ੍ਹਾਂ ਕੀਤੇ ਤੋਂ ਬਿਨਾਂ ਹੀ ਡਾਕਟਰ ਰਤਨ ਸਿੰਘ, ਸੁੱਚਾ ਸਿੰਘ ਲੰਗਾਹ, ਜੋਰਾ ਸਿੰਘ ਮਾਨ, ਅਲਵਿੰਦਰਪਾਲ ਸਿੰਘ ਪੱਖੋਕੇ ਤੇ ਦੋ ਹੋਰ ਮਹੱਤਵਪੂਰਨ ਬੰਦਿਆਂ ਦੇ ਬੱਚੇ ਦਾਖਲ ਕਰ ਲਏ ਗਏ। ਜਦ ਇਸ ਗੱਲ ਦਾ ਭੇਦ ਖੁੱਲਿਆ ਤਾਂ ਬਹੁਤ ਵਾਹ ਵੇਲੇ ਉਪਰੰਤ ਇਹ ਮਸਲਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਮਾ ਚਲਿਆ ਗਿਆ। ਕਮਿਸ਼ਨ ਨੇ ਜਗੀਰ ਕੌਰ ਨੂੰ Sgpc ਦੀ ਪ੍ਰਧਾਨਗੀ ਤੋਂ ਮੁਅੱਤਲ ਕਰਕੇ ਢਾਈ ਕਰੋੜ ਰੁਪਏ ਜਮ੍ਹਾਂ ਕਰਾਉਣ ਦਾ ਆਦੇਸ਼ ਦਿੱਤਾ। ਜਗੀਰ ਕੌਰ ਹਾਈ ਕੋਰਟ ਮਾ ਚਲੇ ਗਈ, ਇੱਥੋਂ ਸਟੇ ਮਿਲ ਗਿਆ, ਪਰ ਇਹ ਮਸਲਾ ਕਈ ਸਾਲ ਵਿੱਚੇ ਹੀ ਲਟਕਦਾ ਫਿਰਦਾ। ਸ਼੍ਰੀ ਦਰਬਾਰ ਸਾਹਿਬ ਨੂੰ ਯੂਨੈਸਕੋ ਤੋਂ ਵਿਸ਼ਵ ਵਿਰਾਸਤ ਦਾ ਦਰਜਾ ਦਿਵਾਉਣ ਲਈ ਬਿਨਾਂ ਕਿਸੇ ਪ੍ਰਵਾਨਗੀ ਕੇਸ ਤਿਆਰ ਕਰਨ ਵਾਲੇ ਬੰਦੇ ਨੂੰ ਚਾਲੀ ਲੱਖ ਰੁਪਏ ਗੁਰੂ ਦੀ ਗੋਲਕ ਦੇ ਵਿੱਚੋਂ ਦੇ ਦਿੱਤੇ ਗਏ, ਪਰ ਪ੍ਰਮੁੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤੇ ਜਾਣ ਕਾਰਨ ਇਹ ਪ੍ਰੋਗਰਾਮ ਵਿੱਚੇ ਹੀ ਛੱਡ ਦਿੱਤਾ ਗਿਆ, ਕਿਉਂਕਿ ਸਿੱਖ ਸ੍ਰੀ ਦਰਬਾਰ ਸਾਹਿਬ ਨੂੰ ਸੈਰਗਾਹ ਨਹੀਂ ਸੀ ਬਣਨ ਦੇਣਾ ਚਾਹੁੰਦੇ, ਜੋ ਸਥਾਨ ਧਾਰਮਿਕ ਵਿਸ਼ਵਾਸਾਂ ਅਤੇ ਸਿੱਖ ਪੰਥ ਲਈ ਪ੍ਰੇਰਨਾ ਦਾ ਸਰੋਤ ਹੈ। ਹੁਣ ਗੱਲ ਕਰਦੇ ਹਾਂ ਸ਼ਤਾਬਦੀ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਚਾਰ ਸੌ ਸਾਲਾ ਸ਼ਤਾਬਦੀ ਇੱਕੋ ਦਿਨ ਅੰਮ੍ਰਿਤਸਰ 'ਚ ਮਨਾਈ ਜਾਣੀ ਸੀ। ਰਾਤ ਦਾ ਦੀਵਾਨ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਵਿਖੇ ਰਾਤ ਨੂੰ ਸਜਣਾ ਸੀ। ਸਵੇਰੇ ਅੱਠ ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਅਗਵਾਈ ਹੇਠ ਗੁਰਦੁਆਰਾ ਰਾਮਸਰ ਤੋਂ ਨਗਰ ਕੀਰਤਨ ਆਰੰਭ ਹੋ ਕੇ ਸ੍ਰੀ ਦਰਬਾਰ ਸਾਹਿਬ ਜਾਣਾ ਸੀ ਔਰ ਫੇਰ ਸਵੇਰੇ ਨੌ ਵਜੇ ਨਿਊ ਅੰਮ੍ਰਿਤਸਰ ਦੇ ਖੁੱਲ੍ਹੇ ਮੈਦਾਨ 'ਚ ਧਾਰਮਿਕ ਸਮਾਗਮ ਸ਼ੁਰੂ ਹੋਣਾ ਸੀ, ਜਿਹਦੇ 'ਚ ਪ੍ਰਧਾਨ ਮੰਤਰੀ ਸਮੇਤ ਬਹੁਤ ਸਾਰੇ ਮਹੱਤਵਪੂਰਨ ਬੰਦਿਆਂ ਨੇ ਸ਼ਾਮਲ ਹੋਣਾ ਸੀ। ਇਸ ਲਈ ਸੰਬੰਧਿਤ ਥਾਵਾਂ 'ਤੇ ਸ਼ਾਮਿਆਨੇ ਲਾਏ ਗਏ ਸਨ, ਜਿਨ੍ਹਾਂ ਦਾ ਠੇਕਾ ਵੱਖ-ਵੱਖ ਕੰਪਨੀਆਂ ਨੂੰ ਦਿੱਤਾ ਗਿਆ। ਇਸ ਸਮਾਗਮ ਦੀ ਤਿਆਰੀ ਤੋਂ ਸਮਾਪਤੀ ਤੱਕ ਇੱਕ ਕਰੋੜ ਛਪੰਜਾ ਲੱਖ ਰੁਪਈਏ ਖਰਚ ਹੋਏ ਦਿਖਾਏ ਗਏ, ਜਿਨ੍ਹਾਂ ਮਾ ਸ਼ਾਮਿਆਨਾ, ਲੰਗਰ, ਲਾਈਟਾਂ, ਆਤਿਸ਼ਬਾਜ਼ੀ ਦੇ ਬਿੱਲ ਸ਼ਾਮਲ ਸਨ। ਔਰ ਦਿਲਚਸਪ ਗੱਲ ਇਹ ਸੀ ਦੋਸਤੋ ਕਿ ਸਮਾਗਮ ਦਾ ਕੇਵਲ ਇੱਕ ਦਿਨ ਦਾ ਸੀ ਸਮਾਗਮ ਜਿਹੜਾ ਉਹ ਇੱਕੋ ਦਿਨ ਦਾ ਤਾ, ਪਰ ਸ੍ਰੀ ਦਰਬਾਰ ਸਾਹਿਬ ਸਮੂਹ ਵਿੱਚ ਵੀਹ ਦਿਨਾਂ ਦਾ ਸ਼ਾਮਿਆਨਾ ਦਾ ਬਿੱਲ ਦਿੱਤਾ ਗਿਆ।
ਇਸ ਸਮਾਗਮ ਵੇਲੇ ਕਰਤਾ ਧਰਤਾ Alwinderpal Singh Pakhoke, secretary Dalmeg Singh, P A Harjeet Singh, manager Major Singh ਤੇ ਅਕਾਊਂਟੈਂਟ ਜਗੀਰ ਸਿੰਘ ਸਨ। ਮਾੜੀ ਕਿਸਮਤ ਨੂੰ ਪਾਸੇ ਹੋ ਪਾਸ ਹੋ ਚੁੱਕੇ ਜਿਹੜੇ ਬਿੱਲ ਸੀ, ਇਹਨਾਂ ਦੇ ਭੁਗਤਾਨ ਵੇਲੇ ਅਜੈਬ ਸਿੰਘ ਨੂੰ ਮੈਨੇਜਰ ਬਣਾ ਦਿੱਤਾ ਗਿਆ, ਜਿਹਨੇ ਇਹ ਕਹਿ ਕੇ ਬਿੱਲਾਂ ਦਾ ਭੁਗਤਾਨ ਕਰਨੋਂ ਨਾ ਕਰਤੀ ਕਿ ਬਿੱਲ ਬਣਾਉਣ ਵਿੱਚ ਕੋਈ ਗੜਬੜ ਘੁਟਾਲਾ ਹੋਇਆ ਲੱਗਦਾ, ਇਸ ਲਈ ਬਿੱਲਾਂ ਦੀ ਨਵੇਂ ਸਿਰੇ ਤੋਂ ਜਾਂਚ ਕੀਤੀ ਜਾਵੇ। ਬਿੱਲਾਂ ਦਾ ਭੁਗਤਾਨ ਕਰਾਉਣ ਲਈ ਫੈਡਰੇਸ਼ਨ ਦੇ ਸਾਬਕਾ ਪ੍ਰਧਾਨ Rajinder Singh Mehta, advocate Jaswinder Singh Sethi tent house ਤੇ ਬੂਟਾ ਸਿੰਘ ਨਾਲ ਇੱਟ ਸਿੱਟ ਰਲਾ ਲਈ, ਜਿਨ੍ਹਾਂ ਦੇ ਕ੍ਰਮਵਾਰ ਵੀਹ ਤੋਂ ਛੱਬੀ ਲੱਖ ਰੁਪਏ ਦੇ ਬਿੱਲ ਸੀਗੇ। ਤਾਂ ਇਸੇ ਦੌਰਾਨ ਮਨੁੱਖੀ ਅਧਿਕਾਰ ਸੰਸਥਾ ਦਾ ਇੱਕ ਆਗੂ ਜੋਗਿੰਦਰ ਸਿੰਘ ਫੌਜੀ ਇਹ ਮਸਲਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋਲ ਲੈ ਕੇ ਗਿਆ। ਫੇਰ ਵੀ ਦਲਮੇਗ ਸਿੰਘ ਸੈਕਟਰੀ ਨੇ ਇੱਕ ਫਰਮ ਨੂੰ ਅੱਠ ਲੱਖ ਰੁਪਏ ਪੇਸ਼ਗੀ ਦੇ ਦੇ ਹੀ ਦਿੱਤੇ, ਜਿਹਦਾ ਬਿੱਲ ਵੀ ਰੋਕਿਆ ਗਿਆ ਸੀ। ਬੂਟਾ ਸਿੰਘ, ਜਿਹਦੀ ਇੰਨੀ ਰਾਸ਼ੀ ਉਹ ਨਹੀਂ ਸੀ ਕਿ ਉਹ ਠੇਕਾ ਪੂਰਾ ਕਰ ਸਕੇ, ਉਹ ਆਪਣੇ ਵੀਹ ਲੱਖ ਰੁਪਏ ਦੇ ਬਿੱਲ ਬਦਲੇ ਕੇਵਲ ਢਾਈ ਲੱਖ ਰੁਪਏ ਲੈਣ ਲਈ ਵੀ ਤਿਆਰ ਹੋ ਗਿਆ ਸੀ। ਇਸ ਲੱਖਾਂ ਰੁਪਏ ਦੇ ਸਕੈਂਡਲ ਸੰਬੰਧੀ ਗਵਾਹੀਆਂ ਹੋ ਜਾਣ ਪਿੱਛੋਂ ਸੁਣਵਾਈ ਮੁਕੰਮਲ ਹੋ ਚੁੱਕੀ। ਫੈਸਲਾ ਕੇਵਲ ਅਮਰੀਕ ਸਿੰਘ ਰੰਧਾਵੇ ਤੇ ਮਾਨ ਸਿੰਘ ਵੱਲੋਂ ਚੇਅਰਮੈਨ ਕਸ਼ਮੀਰ ਸਿੰਘ ਪੱਟੀ ਨੂੰ ਸਹਿਜਾ ਸਹਿਯੋਗ ਨਾ ਦਿੱਤੇ ਜਾਣ ਕਾਰਨ ਇਹ ਰੁਕਿਆ ਰਿਹਾ। ਇਹ ਗੱਲ ਵੀ ਦਿਲਚਸਪੀ ਵਾਲੀ ਹੈ ਕਿ ਵਿਸ਼ੇਸ਼ ਬੰਦਿਆਂ ਨੂੰ ਸਨਮਾਨਿਤ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਉੱਚ ਅਧਿਕਾਰੀਆਂ ਨੇ ਚੰਡੀਗੜ੍ਹ ਦੀ ਇੱਕ ਫਰਮ ਤੋਂ ਤਿੰਨ ਸੌ ਅਠਾਹਠ ਰੁਪਈਏ ਪ੍ਰਤੀ ਸਿੱਕਾ ਬਣਾਉਣ ਦਾ ਜੋ ਠੇਕਾ ਦਿੱਤਾ ਸੀਗਾ, ਉਹ ਠੇਕਾ ਰੱਦ ਹੁੰਦਾ ਦੇਖ ਕੇ ਠੇਕੇਦਾਰ ਕੇਵਲ ਅਠਾਹਠ ਰੁਪਏ 'ਚ ਇੱਕ ਸਿੱਕਾ ਬਣਾਉਣ ਲਈ ਸਹਿਮਤ ਹੋ ਗਿਆ। ਤਾਂ ਇਹੋ ਹਾਲ ਆਤਿਸ਼ਬਾਜ਼ੀ ਵਾਲੇ ਠੇਕੇਦਾਰ ਦਾ ਹੋਇਆ, ਜਿਹਨੂੰ ਪਹਿਲਾਂ ਸਾਢੇ ਅੱਠ ਲੱਖ ਰੁਪਏ ਦਾ ਠੇਕਾ ਦਿੱਤਾ ਗਿਆ ਸੀ। ਹੁਣ ਠੇਕਾ ਰੱਦ ਹੁੰਦਾ ਵੇਖ ਕੇ ਉਹ ਸਾਢੇ ਪੰਜ ਲੱਖ ਰੁਪਏ ਲੈਣ ਲਈ ਤਿਆਰ ਹੋ ਗਿਆ। ਇੱਥੋਂ ਤੱਕ ਸ਼ਹਿਰ ਵਿੱਚ ਲਾਏ ਵੱਡੇ ਵੱਡੇ ਬੋਰਡ, ਹੋਲਡਿੰਗ ਦਾ ਖਰਚਾ ਵੀ ਧਰਮ ਪ੍ਰਚਾਰ ਕਮੇਟੀ ਦੇ ਖਾਤੇ 'ਚੋਂ ਕੀਤਾ ਗਿਆ। ਹਾਲਾਂਕਿ ਇਸ ਸ਼ਤਾਬਦੀ ਦੇ ਨਾਂ ਤੇ ਅਕਾਲੀ ਆਗੂਆਂ ਨੇ ਵੱਖ-ਵੱਖ ਸ਼ਹਿਰਾਂ ਦੇ ਸਰਮਾਏਦਾਰ ਸਿੱਖਾਂ ਤੋਂ ਫੰਡ ਵੀ ਲੈ ਲਿਆ। ਉਹ ਫੰਡ ਕਿੱਥੇ ਗਿਆ, ਇਹ ਤਾਂ ਪ੍ਰਕਾਸ਼ ਸਿੰਘ ਬਾਦਲ ਹੀ ਦੱਸ ਸਕਦਾ ਸੀ। ਹੁਣ ਪੰਜਾਬ ਵਿਧਾਨ ਸਭਾ ਹਲਕਾ ਅਜਨਾਲਾ, ਕਪੂਰਥਲਾ ਤੇ ਗੜ੍ਹਸ਼ੰਕਰ ਦੀ ਹੋਈ ਉਪ ਚੋਣ ਦੌਰਾਨ ਵੀ ਪਿੰਡਾਂ ਦੇ ਗੁਰਦੁਆਰਿਆਂ ਦੀ ਸਹਾਇਤਾ ਦੇ ਨਾਂ ਤੇ ਲੱਖਾਂ ਰੁਪਏ ਦੇ ਬਿੱਲ ਪਾਏ ਗਏ। ਜਗੀਰ ਕੌਰ ਵੱਲੋਂ ਆਪਣੇ ਪ੍ਰਬੰਧ ਹੇਠ ਬੇਗੋਵਾਲ ਵਿਖੇ ਚੱਲ ਰਹੇ ਸਕੂਲ ਨੂੰ ਦਸ ਲੱਖ ਰੁਪਈਏ, ਇਸੇ ਤਰ੍ਹਾਂ ਹੋਰ ਸਕੂਲਾਂ ਕਾਲਜਾਂ ਨੂੰ ਵੀ ਦਿੱਤੀ ਮਾਲੀ ਸਹਾਇਤਾ ਤੋਂ ਇਲਾਵਾ ਦਸ਼ਮੇਸ਼ ਅਕੈਡਮੀ ਅਨੰਦਪੁਰ ਸਾਹਿਬ ਨੂੰ ਵੀ ਪੱਚੀ ਲੱਖ ਰੁਪਈਏ ਦਿੱਤੇ ਗਏ, ਜਦ ਕਿ ਉਹ ਇੱਕ ਸਰਕਾਰੀ ਵਿੱਦਿਅਕ ਅਦਾਰਾ ਹੈ। ਜਗੀਰ ਕੌਰ ਨੇ ਪ੍ਰਕਾਸ਼ ਸਿੰਘ ਬਾਦਲ ਦੇ ਲੰਬੀ ਹਲਕੇ ਦਾ ਵੀ ਖਾਸ ਖਿਆਲ ਰੱਖਿਆ ਸੀ। ਜਦੋਂ ਉਸ ਵਿਰੁੱਧ ਬਾਬ ਰੌਲਾ ਉੱਠ ਖੜ੍ਹਾ ਹੋਇਆ ਤਾਂ ਉਹਨੇ ਬਾਦਲ ਤੋਂ ਨਵੇਂ ਸਕੂਲਾਂ ਕਾਲਜਾਂ ਦੇ ਨੀਂਹ ਪੱਥਰ ਰਖਾਉਣੇ ਸ਼ੁਰੂ ਕਰਤੇ। ਹਾਲਾਂਕਿ ਇਸ ਮਕਸਦ ਵਾਸਤੇ ਸ਼੍ਰੋਮਣੀ ਕਮੇਟੀ ਕੋਲ ਫੰਡ ਵੀ ਨਹੀਂ ਸਨ।
ਹੁਣ ਬਜ਼ੁਰਗ ਅਕਾਲੀ ਆਗੂ ਜਥੇਦਾਰ ਜਗਦੇਵ ਸਿੰਘ ਤਲਵੰਡੀ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੂੰ ਪ੍ਰਧਾਨਗੀ ਲਈ ਇੱਕ ਇੱਕ ਸਾਲੇ ਦਿੱਤਾ ਗਿਆ, ਕਿਉਂਕਿ ਜਥੇਦਾਰ ਤਲਵੰਡੀ ਨੇ ਆਉਂਦਿਆਂ ਹੀ ਭ੍ਰਿਸ਼ਟਾਚਾਰ ਨੂੰ ਨੱਥ ਪਾ ਲਈ ਤੇ ਉਹ ਕਿਸੇ ਦਾ ਦਬਾਅ ਮੰਨਣ ਲਈ ਤਿਆਰ ਨਹੀਂ ਸੀ, ਜਦੋਂ ਕਿ ਪ੍ਰੋਫੈਸਰ ਬਡੂੰਗਰ ਕਾਨੂੰਨ ਤੋਂ ਬਾਹਰ ਜਾ ਕੇ ਕੋਈ ਕਾਰਵਾਈ ਨਹੀਂ ਸੀ ਕਰਦਾ। ਇਹ ਸਰਦਾਰ ਬਾਦਲ ਨੂੰ ਕਿਵੇਂ ਭਾਉਂਦੇ ਜੋ ਗੁਰੂ ਦੀ ਗੋਲਕ ਦੇ ਰਾਖੇ ਬਣ ਬੈਠੇ ਸਨ। ਇਸ ਲਈ ਫੇਰ ਜਗੀਰ ਕੌਰ ਦੀ ਵਾਰੀ ਆ ਗਈ। ਉਹਨੇ ਬਾਦਲ ਨੂੰ ਖੁਸ਼ ਰੱਖਣ ਲਈ ਕੋਈ ਕਸਰ ਨਾ ਛੱਡੀ, ਪਰ ਜਦ ਬਾਦਲ ਨੂੰ ਸ਼੍ਰੋਮਣੀ ਕਮੇਟੀ ਤੋਂ ਪਕੜ ਕੁਝ ਢਿੱਲੀ ਪੈਂਦੀ ਦਿਖੀ ਤਾਂ ਉਹਨੇ ਜਗੀਰ ਕੌਰ ਨੂੰ ਮੱਖਣ ਚੋਂ ਵਾਲ ਦੀ ਤਰ੍ਹਾਂ ਬਾਹਰ ਕੱਢ ਕੇ ਘਰ ਦਾ ਰਾਹ ਦਿਖਾ ਦਿੱਤਾ। ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੂੰ ਫੇਰ ਪ੍ਰਧਾਨਗੀ ਦੇਣ ਦਾ ਸੰਕੇਤ ਦੇ ਦਿੱਤਾ। ਰੋਜ਼ਾਨਾ ਅਜੀਤ ਦੇ ਸੰਪਾਦਕ ਸਰਦਾਰ ਬਰਜਿੰਦਰ ਸਿੰਘ ਹਮਦਰਦ ਦੇ ਘਰੇ ਬੈਠਿਆਂ ਪ੍ਰੋਫੈਸਰ ਬਡੂੰਗਰ ਇਹ ਕਹਿ ਬੈਠਿਆ ਕਿ ਦਿੱਲੀ ਦੇ ਸਰਨਾ ਭਰਾਵਾਂ ਦੇ ਵਿਰੋਧ ਨੂੰ ਹਲਕਾ ਕਰਨ ਲਈ ਕਿਉਂ ਨਾ ਭਾਪੇ ਅਵਤਾਰ ਸਿੰਘ ਮੱਕੜ ਨੂੰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਮਾ ਲੈ ਲਿਆ ਜਾਵੇ। ਪਰ ਇਹ ਗੱਲ ਉਹਨੂੰ ਉਸ ਵੇਲੇ ਮਹਿੰਗੀ ਪਈ ਜਦੋਂ ਸਰਦਾਰ ਬਾਦਲ ਨੇ ਪ੍ਰੋਫੈਸਰ ਬਡੂੰਗਰ ਦੇ ਸਿਰ ਤੇ ਪ੍ਰਧਾਨਗੀ ਦਾ ਤਾਜ ਰੱਖਦੇ ਰੱਖਦੇ ਐਨ ਮੌਕੇ ਤੇ ਅਵਤਾਰ ਸਿੰਘ ਮੱਕੜ ਦੇ ਸਿਰ ਤੇ ਰੱਖਤਾ, ਜੋ ਕਿ ਭਾਪਾ ਬਰਾਦਰੀ ਨਾਲ ਸੰਬੰਧ ਰੱਖਦਾ। ਉਹ ਬਾਦਲ ਦੇ ਤਰਾਜੂ ਤੇ ਪੂਰਾ ਉਤਰਿਆ। ਉਹਨੇ ਪ੍ਰਧਾਨਗੀ ਸੰਭਾਲਦਿਆਂ ਹੀ ਮੀਰੀ ਪੀਰੀ ਟਰੱਸਟ ਸ਼ਾਹਬਾਦ ਮਾਰਕੰਡਾ ਬਣਾਤਾ, ਜਿਹਦੇ 'ਚ ਪ੍ਰਕਾਸ਼ ਸਿੰਘ ਬਾਦਲ, ਜਗੀਰ ਕੌਰ, ਰਘੂਜੀਤ ਸਿੰਘ ਵਿਰਕ, ਬਲਦੇਵ ਸਿੰਘ ਤੇ ਸਰਦਾਰ ਬਾਦਲ ਦੇ ਨਿੱਜੀ ਡਾਕਟਰ ਤੇ ਦੋ ਹੋਰ ਡਾਕਟਰਾਂ ਨੂੰ ਲੈ ਲਿਆ। ਆਪ ਜੀਵਨ ਭਰ ਲਈ ਟਰੱਸਟ ਦਾ ਚੇਅਰਮੈਨ ਬਣ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗਲਿਆਰਿਆਂ 'ਚ ਇਹ ਚਰਚਾ ਵੀ ਬੜੇ ਜ਼ੋਰ ਨਾਲ ਚੱਲਦੀ ਰਹੀ ਸੀ ਕਿ ਸਰਦਾਰ ਬਾਦਲ ਦੇ ਆਦੇਸ਼ ਅਨੁਸਾਰ ਜਦ ਅਵਤਾਰ ਸਿੰਘ ਮੱਕੜ ਜਗੀਰ ਕੌਰ ਤੋਂ ਆਸ਼ੀਰਵਾਦ ਲੈਣ ਲਈ ਬੇਗੋਵਾਲ ਗਿਆ ਤਾਂ ਜਗੀਰ ਕੌਰ ਭੁੱਬਾਂ ਮਾਰ ਕੇ ਉੱਚੀ ਉੱਚੀ ਰੋਈ ਤੇ ਸਰਦਾਰ ਬਾਦਲ ਨੂੰ ਉਹ ਗਾਲਾਂ ਕੱਢੀਆਂ ਜਿਨ੍ਹਾਂ ਨੂੰ ਲਿਖਿਆ ਜਾਂ ਬੋਲਿਆ ਨਹੀਂ ਜਾ ਸਕਦਾ। ਇਹਦਾ ਕਾਰਨ ਇਹ ਦੱਸਿਆ ਜਾਂਦਾ ਸੀ ਕਿ ਬਾਦਲ ਨੇ ਜਗੀਰ ਕੌਰ ਨਾਲ ਵੀ ਪ੍ਰਧਾਨਗੀ ਦੇਣ ਲਈ ਪੱਕਾ ਵਾਅਦਾ ਕੀਤਾ ਹੋਇਆ ਤਾਂ, ਪਰ ਐਨ ਆਖਰੀ ਮੌਕੇ ਪਰ ਸਰਦਾਰ ਮੱਕੜ ਨੂੰ ਪ੍ਰਧਾਨਗੀ ਦੇ ਦਿੱਤੀ ਨੇ, ਕਿਉਂਕਿ ਲੋਕ ਸਭਾ ਦੇ ਅਕਾਲੀ ਮੈਂਬਰ ਗੁਰਸ਼ਰਨਜੀਤ ਸਿੰਘ ਗਰੇਵਾਲ ਤੇ ਇੱਕ ਦੋ ਹੋਰ ਆਰ ਐਸ ਐਸ ਨਿਵਾਜਾਂ ਦੇ ਜ਼ੋਰ ਦੇਣ ਤੇ ਭਾਰਤੀ ਜਨਤਾ ਪਾਰਟੀ ਦਾ ਪ੍ਰਮੁੱਖ ਆਗੂ ਲਾਲ ਕ੍ਰਿਸ਼ਨ ਅਡਵਾਨੀ ਵੀ ਮੱਕੜ ਦੀ ਪਿੱਠ ਤੇ ਆਣ ਖੜਾ ਹੋਇਆ ਸੀ। ਹੁਣ ਅਠਾਰਾਂ ਜਨਵਰੀ ਦੋ ਹਜ਼ਾਰ ਛੇ ਨੂੰ Sgpc ਦੀ ਅੰਤਰਿਮ ਕਮੇਟੀ ਦੀ ਮੀਟਿੰਗ ਰੱਖ ਲਈ ਗਈ, ਜਿਹਦੇ 'ਚ ਸ਼ਾਹਬਾਦ ਮਾਰਕੰਡਾ ਦੇ ਗੁਰਦੁਆਰੇ ਦੀ ਜ਼ਮੀਨ ਅਤੇ ਪੰਜ ਏਕੜ ਜ਼ਮੀਨ ਗੁਰੂ ਦੀ ਗੋਲਕ ਅੰਮ੍ਰਿਤਸਰ ਵਿੱਚੋਂ ਪੈਸੇ ਖਰਚ ਕੇ ਖਰੀਦਣ ਉਪਰੰਤ ਮੀਰੀ ਪੀਰੀ ਟਰੱਸਟ ਮਾਰਕੰਡੇ ਨੂੰ ਦੇਣ ਦਾ ਫੈਸਲਾ ਲਿਆ ਜਾਣਾ ਤਾ ਤੇ ਇਹ ਤੋਂ ਇਲਾਵਾ ਅਠੱਤੀ ਕਰੋੜ ਰੁਪਈਏ Sgpc ਤੇ ਸਤਾਹਠ ਕਰੋੜ ਰੁਪਏ ਟਰੱਸਟ ਦੇ ਬੈਂਕ ਤੋਂ ਕਰਜ਼ਾ ਲੈਣ ਦਾ ਸਲਾਹ ਸੀ।
ਜੋ ਵਿਆਜ ਸਮੇਤ ਵਾਪਸ ਮੋੜਨ ਦੀ ਜ਼ਿੰਮੇਵਾਰੀ Sgpc ਦੀ ਹੋਣੀ ਸੀ। ਉਸ ਸਮੇਂ ਗੁਰਦੁਆਰਾ ਸ਼ਾਹਬਾਦ ਮਾਰਕੰਡਾ ਦਾ ਰਿਸੀਵਰ ਰਘੂਜੀਤ ਸਿੰਘ ਰਾਜਾ ਸਾਂਸੀ ਸੀ। ਉਹਨੇ ਇਸ ਫੈਸਲੇ ਦਾ ਜ਼ਬਰਦਸਤ ਵਿਰੋਧ ਕੀਤਾ ਤੇ ਪ੍ਰਧਾਨ ਮੱਕੜ ਤੇ ਬਾਦਲ ਨੂੰ ਇੱਕ ਸਫ਼ੇ ਦਾ ਨੋਟ ਲਿਖ ਕੇ ਭੇਜਤਾ ਕਿ ਗੁਰਦੁਆਰੇ ਦੀ ਜ਼ਮੀਨ ਕਿਸੇ ਨਿੱਜੀ ਪ੍ਰਾਈਵੇਟ ਟਰਸਟ ਨੂੰ ਨਹੀਂ ਦਿੱਤੀ ਜਾ ਸਕਦੀ ਤੇ ਨਾ ਗੁਰਦੁਆਰਾ ਐਕਟ ਹੀ ਅਜਿਹਾ ਕਰਨ ਦੀ ਆਗਿਆ ਦਿੰਦਾ, ਇਸ ਲਈ ਉਹ ਅੰਤਰਿਮ ਕਮੇਟੀ ਦੇ ਫੈਸਲੇ ਨਾਲ ਸਹਿਮਤ ਨਹੀਂ। ਇਹ ਤੋਂ ਇਲਾਵਾ ਵਿਆਜ ਸਮੇਤ ਇੱਕ ਸੌ ਪੰਦਰਾਂ ਕਰੋੜ ਰੁਪਈਏ Sgpc ਕਿਵੇਂ ਵਾਪਸ ਕਰੂਗੀ, ਕਿਉਂਕਿ ਜਨਰਲ ਫੰਡ ਲਈ ਬਜਟ ਦਾ ਕੇਵਲ ਦਸ ਪਰਸੈਂਟ ਹਿੱਸਾ ਮਿਲਦਾ। ਉਹਦੀ ਸਾਲਾਨਾ ਆਮਦਨ ਸੋਲਾਂ ਕਰੋੜ ਰੁਪਏ ਦੇ ਕਰੀਬ ਹੀ ਹੋਵੇਗੀ, ਜਦੋਂ ਕਿ ਇੱਕ ਸੌ ਪੰਦਰਾਂ ਕਰੋੜ ਰੁਪਈਏ ਦਾ ਵਿਆਜ ਹੀ ਸਾਲਾਨਾ ਇੰਨਾ ਬਣ ਜਾਂਦਾ। ਸਤਾਰਾਂ ਜਨਵਰੀ ਦੋ ਹਜ਼ਾਰ ਛੇ ਨੂੰ ਇਹ ਸਟੈਂਡ ਲੈ ਕੇ ਰਘੂਵੀਰ ਸਿੰਘ ਰਾਜਾ ਸਾਂਸੀ ਨੇ ਗੁਰੂ ਘਰ ਦੀ ਜ਼ਮੀਨ ਜਾਇਦਾਦ ਬਚਾਉਣ ਲਈ ਆਪਣੇ ਆਪ ਨੂੰ ਜੋਖਮ 'ਚ ਪਾ ਲਿਆ, ਕਿਉਂਕਿ ਮੀਟਿੰਗ ਅਠਾਰਾਂ ਜਨਵਰੀ ਨੂੰ ਹੋਣੀ ਸੀ। ਪ੍ਰਕਾਸ਼ ਸਿੰਘ ਬਾਦਲ, ਅਵਤਾਰ ਸਿੰਘ ਮੱਕੜ ਦੀ ਟਰਸਟ ਨੂੰ ਮਾਲੋ ਮਾਲ ਕਰਨ ਦੀ ਯੋਜਨਾ ਪਹਿਲੇ ਪੜਾਅ ਤੇ ਹੀ ਰਹਿ ਗਈ। ਅੱਗੋਂ ਰਘੂਵੀਰ ਸਿੰਘ ਰਾਜਾ ਸਾਂਸੀ ਨਾਲ ਕੀ ਵਾਪਰਿਆ, ਉਹ ਦਿਲਚਸਪ ਵੀ ਹੈ ਤੇ ਸ਼ਰਮਨਾਕ ਵੀ ਹੈ। ਪਹਿਲਾਂ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹ ਲਾਲਚ ਦਿੱਤਾ ਕਿ ਉਹਨੂੰ ਐਮ ਐਲ ਏ ਬਣਾ ਦਿੱਤਾ ਜਾਊਗਾ ਤੇ ਉਹਦੀ ਚੋਣ ਉਹ ਉਵੇਂ ਲੜਨਗੇ ਜਿਵੇਂ ਲੰਬੀ ਹਲਕੇ ਤੋਂ ਉਹ ਆਪ ਲੜਦੇ। ਪਰ ਇਸ ਮਾਇਆ ਦੇ ਯੁੱਗ 'ਚ ਉਹਨੇ ਮਾਇਆ ਦੇ ਲਾਲਚ ਵਿੱਚ ਆਉਣ ਦੀ ਥਾਂ ਗੁਰੂ ਤੇ ਭਰੋਸਾ ਰੱਖਿਆ। ਬਾਦਲ ਵੱਲੋਂ ਕੀਤੀ ਪੇਸ਼ਕਸ਼ ਦੀ ਉਹਨੇ ਕੋਈ ਪਰਵਾਹ ਨਾ ਕਰੀ। ਰਘੂਵੀਰ ਸਿੰਘ ਦੇ ਇਸ ਦ੍ਰਿੜ ਫੈਸਲੇ ਵਿੱਚ ਉਹਦੀ ਘਰ ਵਾਲੀ, ਬੱਚਿਆਂ ਤੇ ਦਸ਼ਮੇਸ਼ ਪਰਿਵਾਰ ਸੰਸਥਾ ਦੇ ਮੁਖੀ ਬਾਬਾ ਗੁਰਬਚਨ ਸਿੰਘ ਨੇ ਵੀ ਡਟ ਕੇ ਉਹਦਾ ਸਾਥ ਦਿੱਤਾ, ਜੋ ਕਿ ਸਰਦਾਰ ਰਾਜਾ ਸਾਂਸੀ ਦਾ ਕੁੜਮ ਹੈ ਤੇ ਦੋ ਵਿੱਦਿਅਕ ਅਦਾਰੇ ਚਲਾ ਰਿਹਾ। ਪਰਿਵਾਰਕ ਉਤਸ਼ਾਹ ਕਾਰਨ ਰਘੂਵੀਰ ਸਿੰਘ ਗੁਰੂ ਘਰ ਦੀ ਜ਼ਮੀਨ ਜਾਇਦਾਦ ਬਚਾਉਣ ਬਦਲੇ ਆਪਣੀ ਸਰਵਿਸ ਦੀ ਕੁਰਬਾਨੀ ਦੇਣ ਲਈ ਵੀ ਤਿਆਰ ਹੋ ਗਿਆ। ਉਹ Sgpc ਵਿੱਚ ਕਲਰਕ ਭਰਤੀ ਹੋ ਕੇ ਸੈਕਟਰੀ ਦੇ ਅਹੁਦੇ ਤੱਕ ਪਹੁੰਚਣ ਵਾਲਾ ਪਹਿਲਾ ਕਰਮਚਾਰੀ ਸੀ, ਜਿਹਨੇ ਮੈਨੇਜਰ ਦੇ ਹੁੰਦਿਆਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਉੱਪਰ ਕਬਜ਼ਾ ਕਰੀ ਬੈਠੇ ਬੰਦਿਆਂ ਨਾਲ ਟੱਕਰ ਲਈ ਤੇ ਗੁਰਦੁਆਰਾ ਉਹਨਾਂ ਤੋਂ ਮੁਕਤ ਕਰਾ ਲਿਆ। ਸ਼ਹੀਦ ਭਾਈ ਤਾਰੂ ਸਿੰਘ ਦੇ ਜਨਮ ਅਸਥਾਨ ਵਾਂ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅਸਥਾਨ ਗੁਰੂਸਰ ਸਤਲਾਣੀ ਦੀ ਸੈਂਕੜੇ ਏਕੜ ਜ਼ਮੀਨ ਕਬਜ਼ਾ ਕਰੀ ਬੈਠੇ ਸਾਧਾਂ ਤੋਂ ਮੁਕਤ ਕਰਵਾਈ। ਤਾਂ ਇਹ ਵੇਰਵੇ ਜਿਹੜੇ ਹੈਗੇ ਆ, ਇਹ ਬਿਲਕੁਲ ਸਪਸ਼ਟ ਹੈ, ਔਨ ਰਿਕਾਰਡ ਹੈ। ਰਾਜਾ ਸਾਂਸੀ ਜਥੇਦਾਰ ਗੁਰਚਰਨ ਸਿੰਘ ਦਾ ਭਰੋਸੇਯੋਗ ਜਰਨੈਲ ਸੀ। ਜਿਹੜੀ ਮੁਹਿੰਮ ਸਫਲ ਨਾ ਹੁੰਦੀ ਹੋਵੇ, ਉੱਥੇ ਇਹ ਜਰਨੈਲ ਨੂੰ ਭੇਜਿਆ ਜਾਂਦਾ ਸੀ ਤੇ ਉਹਦੀ ਹਿੰਮਤ ਅਤੇ ਦਲੇਰੀ ਕਾਰਨ ਕਰੋੜਾਂ ਰੁਪਇਆਂ ਦੀਆਂ ਗੁਰਧਾਮਾਂ ਦੀ ਜ਼ਮੀਨ ਜਾਇਦਾਦ ਬਚਾ ਲਈ ਗਈ। ਹੁਣ ਉਸ ਤੋਂ ਬਾਅਦ ਦੋਸਤੋ ਪੱਚੀ ਅਗਸਤ ਦੋ ਹਜ਼ਾਰ ਛੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨਤਾ ਦਿਵਸ ਦੇ ਮੌਕੇ ਤੇ ਪ੍ਰਕਾਸ਼ ਸਿੰਘ ਬਾਦਲ ਉਹਨੂੰ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਮਿਲਿਆ ਸੀ ਤੇ ਕਿਹਾ ਸੀ ਕਿ ਸ਼ਾਹਬਾਦ ਮਾਰਕੰਡੇ ਵਾਲੀ ਜ਼ਮੀਨ ਮੀਰੀ ਪੀਰੀ ਟਰਸਟ ਨੂੰ ਦੇ ਦਿੱਤੀ ਜਾਵੇ। ਪਰ ਰਘੂਵੀਰ ਸਿੰਘ ਨੇ ਇਹ ਕਹਿ ਕੇ ਨਾ ਕਰਤੀ ਕਿ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਇਹਦੀ ਆਗਿਆ ਨਹੀਂ ਦਿੰਦਾ।
ਇਸ ਘਟਨਾ ਤੋਂ ਪੰਦਰਾਂ ਮਿੰਟ ਪਿੱਛੋਂ ਹੀ Sgpc ਦਾ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਟੈਲੀਫੋਨ ਤੇ ਕਿਹਾ ਕਿ ਤੂੰ ਜਿੱਦ ਨਾ ਕਰ, ਨਹੀਂ ਤਾਂ ਤੇਰਾ ਨੁਕਸਾਨ ਹੋ ਸਕਦਾ। ਉਸ ਵੱਲੋਂ ਇਸ ਧਮਕੀ ਦੀ ਵੀ ਪਰਵਾਹ ਨਾ ਕੀਤੇ ਜਾਣ ਕਾਰਨ ਬਿਨਾਂ ਕੋਈ ਦੋਸ਼ ਲਾਏ ਛੱਬੀ ਅਗਸਤ ਦੋ ਹਜ਼ਾਰ ਛੇ ਨੂੰ ਉਹਨੂੰ ਮੁਅੱਤਲ ਕਰ ਦਿੱਤਾ ਗਿਆ। ਉਹਨੇ ਤੀਹ ਅਗਸਤ ਦੋ ਹਜ਼ਾਰ ਛੇ ਨੂੰ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ 'ਚ ਮੁਅੱਤਲੀ ਦੇ ਫੈਸਲੇ ਨੂੰ ਚੈਲੰਜ ਕਰਤਾ ਤੇ ਮੁੱਢਲੀ ਸੁਣਵਾਈ ਦੇ ਉਪਰੰਤ ਕਮਿਸ਼ਨ ਨੇ ਸਟੇਅ ਦੇ ਦਿੱਤਾ ਉਹਨੂੰ। ਜਦ ਉਹ ਕਮਿਸ਼ਨ ਦੇ ਆਦੇਸ਼ ਦੀ ਕਾਪੀ ਲੈ ਕੇ Sgpc ਪ੍ਰਬੰਧਕ ਕਮੇਟੀ ਦੇ ਦਫ਼ਤਰ ਗਿਆ ਤਾਂ ਇਸ ਆਦੇਸ਼ ਤੇ ਅਮਲ ਕਰਨੋਂ ਨਾ ਕਰ ਦਿੱਤੀ ਗਈ ਤੇ ਸਰਦਾਰ ਬਾਦਲ ਦੀ ਹਦਾਇਤ ਤੇ ਕਮਿਸ਼ਨ ਦੇ ਫੈਸਲੇ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਮੈਂ ਚੈਲੰਜ ਕਰ ਦਿੱਤਾ ਤਾਂ ਉਹ ਵੀ ਹਾਈ ਕੋਰਟ ਵਿੱਚ ਚਲਿਆ ਗਿਆ। ਹਾਈ ਕੋਰਟ ਦੇ ਤਿੰਨ ਬੈਂਚਾਂ ਨੇ ਇਸ ਮੁਕੱਦਮੇ ਸੰਬੰਧੀ ਅਰਜ਼ੀ ਲੈਣ ਤੋਂ ਇਨਕਾਰ ਕਰਤਾ, ਪਰ ਚੌਥੇ ਬੈਂਚ ਨੇ ਦੋਹਾਂ ਪੱਖਾਂ ਦੇ ਵਕੀਲਾਂ ਦੀਆਂ ਦਲੀਲਾਂ ਸੁਣਨ ਤੋਂ ਪਿੱਛੋਂ ਅਰਜ਼ੀ ਦਾਖਲ ਕਰ ਲਈ, ਜਿਸ ਸੰਬੰਧੀ ਸੁਣਵਾਈ ਅਜੇ ਵੀ ਵਿਚਾਰ ਦੇ ਅਧੀਨ ਚੱਲਦੀ ਕਹਿੰਦੇ। ਹੁਣ ਇਸ ਸਮੇਂ ਦੌਰਾਨ ਰਘੂਵੀਰ ਸਿੰਘ ਰਾਜਾ ਸਾਂਸੀ ਨੇ ਅਵਤਾਰ ਸਿੰਘ ਮੱਕੜ ਦੇ ਸੈਕਟਰੀ ਸਰਦਾਰ ਹਰਬੇਅੰਤ ਸਿੰਘ ਵਿਰੁੱਧ ਦੋ ਹੋਰ ਕੇਸ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ 'ਚ ਕਰਤੇ। ਇੱਕ ਕੇਸ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਤਰਨਤਾਰਨ ਵਿਖੇ ਮਨਾਈ ਸ਼ਤਾਬਦੀ ਨਾਲ ਸੰਬੰਧਿਤ ਸੀਗਾ, ਜਿਸ ਮੌਕੇ ਤੇ ਸਿੱਖ ਇਸਤਰੀ ਸੰਮੇਲਨ ਕੀਤਾ ਗਿਆ। ਸੰਮੇਲਨ ਦੇ ਵਿੱਚ ਇਸ ਸਿੱਖ ਇਸਤਰੀਆਂ ਤਾਂ ਨਾ ਆਈਆਂ, ਪਰ ਕੇਵਲ ਤਿੰਨ ਪ੍ਰਮੁੱਖ ਇਸਤਰੀਆਂ ਸੁਰਿੰਦਰ ਕੌਰ ਬਾਦਲ, ਬਾਦਲ ਦੀ ਘਰ ਵਾਲੀ, ਰਾਜਸਥਾਨ ਦੀ ਮੁੱਖ ਮੰਤਰੀ ਵਿਜੈ ਸਿੰਧੀਆ ਤੇ ਸੁਸ਼ਮਾ ਸਵਰਾਜ ਹਾਜ਼ਰ ਸੀ, ਜੋ ਕਿ ਸਿੱਖ ਨਹੀਂ ਸਨ, ਕਿਉਂਕਿ ਸੁਰਿੰਦਰ ਕੌਰ ਬਾਲ ਕਾਲੇ ਕਰਦੀ ਆ ਕਰਦੀ ਸੀਗੀ ਉਦੋਂ, ਤੇ ਸੁਸ਼ਮਾ ਤੇ ਵਿਜੈ ਰਾਜਾ ਸਿੰਧੀਆ ਦੇ ਭਾਰਤੀ ਜਨਤਾ ਪਾਰਟੀ ਨਾਲ ਸੰਬੰਧ ਨੇ। ਤਾਂ ਐਮਪੀ, ਐਮਐਲਏ ਅਤੇ ਜਥੇਦਾਰ ਨੂੰ ਇਸ ਸੰਮੇਲਨ ਦੀ ਸਫਲਤਾ ਲਈ ਦੂਰ ਨੇੜਿਓਂ ਸੰਗਤ ਲਿਆਉਣ ਲਈ ਦਿੱਤੀਆਂ ਗੱਡੀਆਂ ਦੇ ਪੈਟਰੋਲ ਦਾ ਬਿੱਲ ਪੈਂਹਠ ਲੱਖ ਰੁਪਏ ਬਣਿਆ, ਜਿਹਦਾ ਭੁਗਤਾਨ ਗੁਰੂ ਦੀ ਗੋਲਕ ਵਿੱਚੋਂ ਕੀਤਾ ਗਿਆ। ਇਹ ਕੇਸ ਸਰਦਾਰ ਮੱਕੜ ਹਰਬੇਅੰਤ ਸਿੰਘ ਵਿਰੁੱਧ ਕਮਿਸ਼ਨ ਦੇ ਵਿਚਾਰ ਅਧੀਨ ਸੀ। ਇਸ ਸ਼ਤਾਬਦੀ ਸਮੇਂ ਵੀ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਹੀ ਭਾਰੂ ਰਹੇ ਸੀ। ਲਓ ਜੀ, ਗੁਰੂ ਘਰ 'ਚ ਹੋਏ ਸੀਮਿੰਟ ਸਕੈਂਡਲ ਦੀ ਵੀ ਗੱਲ ਸੁਣ ਲਓ। ਹੁਣ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਦੇ ਸਾਹਮਣੇ ਸ਼ਹੀਦ ਬਾਬਾ ਦੀਪ ਸਿੰਘ ਨਿਵਾਸ ਕਾਰ ਸੇਵਾ ਵਾਲੇ ਬਾਬੇ ਵੀ ਬਣਾ ਸਕਦੇ ਸੀ, ਜੋ ਕਿ ਅਜਿਹੇ ਅਸਥਾਨਾਂ ਦੀ ਕਾਰ ਸੇਵਾ ਲਈ ਹਮੇਸ਼ਾ ਤਤਪਰ ਰਹਿੰਦੇ ਨੇ। ਤੇ ਇਸ ਨਿਵਾਸ ਦੀ ਕਾਰ ਸੇਵਾ ਕਿਸੇ ਬਾਬੇ ਨੂੰ ਦੇ ਕੇ ਗੁਰੂ ਘਰ ਦਾ ਇੱਕ ਕਰੋੜ ਤੋਂ ਵੱਧ ਰੁਪਈਆ ਬਚਾਇਆ ਜਾ ਸਕਦਾ ਸੀ, ਪਰ ਇਸ ਨਿਵਾਸ ਲਈ ਠੇਕਾ ਦੇ ਕੇ ਵਿੱਚੋਂ ਕੁੰਡੀ ਮਾਰਨ ਦੇ ਲਾਲਚ ਕਾਰਨ ਬਿਨਾਂ ਟੈਂਡਰ ਲਿਆਂ ਇਹ ਠੇਕਾ ਇੱਕ ਐਦਾਂ ਦੇ ਠੇਕੇਦਾਰ ਨੂੰ ਦੇ ਦਿੱਤਾ ਗਿਆ ਜੋ ਕਿ ਸਕੂਟਰ ਮਕੈਨਿਕ ਸੀਗਾ। ਅਜੇ ਨਿਵਾਸ ਦਾ ਜਿਹੜਾ ਮੇਨ ਕੰਮ ਸੀ, ਮੁੱਢਲਾ ਕੰਮ, ਇਹ ਵੀ ਨਹੀਂ ਸੀ ਸ਼ੁਰੂ ਹੋਇਆ ਕਿ ਬਿਨਾਂ ਅੰਤਰਿਮ ਕਮੇਟੀ ਦੀ ਪ੍ਰਵਾਨਗੀ ਤੇ ਬਿਨਾਂ ਐਸਟੀਮੇਟ ਠੇਕੇਦਾਰ ਨੂੰ ਪ੍ਰਧਾਨ ਦੇ ਹੁਕਮ ਅਨੁਸਾਰ ਇੱਕ ਕਰੋੜ ਤਿੰਨ ਲੱਖ ਰੁਪਏ ਦੀ ਪਹਿਲਾਂ ਹੀ ਪੇਸ਼ਕਸ਼ ਅਦਾਇਗੀ ਕਰ ਦਿੱਤੀ ਗਈ, ਜੋ ਕਿ ਗੈਰ ਕਾਨੂੰਨੀ ਸੀ।
ਕਿਉਂਕਿ ਅੰਤਰਿਮ ਕਮੇਟੀ ਦੀ ਪ੍ਰਵਾਨਗੀ ਤੇ ਬਿਨਾਂ ਅਗਾਊ ਜਿਹੜੀ ਅਦਾਇਗੀ ਹੁੰਦੀ ਹੈ ਕੀਤੀ ਹੀ ਨਹੀਂ ਜਾ ਸਕਦੀ। ਇਹ ਕੇਸ ਵੀ ਜੁਡੀਸ਼ੀਅਲ ਦੇ ਵਿਚਾਰ ਅਧੀਨ ਤਾ। ਜੇ ਫੈਸਲਾ ਇਨਸਾਫ ਦੇ ਤਰਾਜੂ ਨਾਲ ਕਾਨੂੰਨ ਅਨੁਸਾਰ ਕੀਤਾ ਜਾਵੇ ਤਾਂ ਪ੍ਰਧਾਨ ਮੱਕੜ, ਸੈਕਟਰੀ ਹਰਬਿਆਂਤ ਸਿੰਘ ਤੇ ਮੈਨੇਜਰ ਬਚ ਨਹੀਂ ਸੀ ਸਕਦੇ। ਇਸੇ ਕਰਕੇ ਕਮਿਸ਼ਨ ਦੇ ਚੇਅਰਮੈਨ ਕਸ਼ਮੀਰ ਸਿੰਘ ਪੱਟੀ ਨੂੰ ਲਾਂਭੇ ਕਰ ਦਿੱਤਾ ਗਿਆ, ਜੋ ਕਿ ਕਾਨੂੰਨ ਦੀਆਂ ਹੱਦਾਂ ਤੋਂ ਬਾਹਰ ਜਾ ਕੇ ਕਿਸੇ ਨੂੰ ਰਾਹਤ ਦੇਣ ਲਈ ਤਿਆਰ ਨਹੀਂ ਸਨ। ਪ੍ਰਧਾਨ ਨੇ ਇਸ ਸਕੈਂਡਲ ਤੇ ਪਰਦਾ ਪਾਉਣ ਲਈ ਇੱਕ ਛੋਟੇ ਕਰਮਚਾਰੀ ਵਿਰੁੱਧ ਐਫ ਆਈ ਆਰ ਦਰਜ ਕਰਾ ਕੇ ਉਹਨੂੰ ਜੇਲ੍ਹ ਭਿਜਵਾ ਦਿੱਤਾ ਤੇ ਸ਼ਿਕਾਇਤਕਰਤਾ ਨੂੰ ਵੀ ਸੇਵਾ ਮੁਕਤ ਕਰ ਦਿੱਤਾ, ਜੋ ਦਿਹਾੜੀਦਾਰ ਕਰਮਚਾਰੀ ਸੀ। ਜਿਸ ਬਲਕਾਰ ਸਿੰਘ ਸਟੋਰ ਕੀਪਰ ਨੂੰ ਜੇਲ੍ਹ ਵਿੱਚ ਬੰਦ ਕਰਵਾਇਆ ਗਿਆ ਸੀ, ਉਹ ਚੀਕਾਂ ਮਾਰਦਾ ਰਿਹਾ ਕਿ ਇਸ ਸਕੈਂਡਲ ਦੇ ਘੇਰੇ 'ਚ ਕੇਵਲ ਉੱਚ ਅਧਿਕਾਰੀ ਨਹੀਂ, ਕਮੇਟੀ ਦੇ ਅਹੁਦੇਦਾਰ ਵੀ ਆਉਂਦੇ ਆ ਤੇ ਬਿੱਲਾਂ 'ਚ ਹੇਰਾਫੇਰੀ ਕਰਨ ਕੇ ਕਰਕੇ ਦਸ ਹਜ਼ਾਰ ਸੀਮਿੰਟ ਦੀਆਂ ਬੋਰੀਆਂ ਦੇ ਜਾਅਲੀ ਬਿੱਲ ਬਣਾਏ ਗਏ। ਸਕੱਤਰ ਹਰਬਿਆਂਤ ਸਿੰਘ ਦੀ ਨਵੀਂ ਬਣੀ ਕੋਠੀ ਬਾਰੇ ਵੀ ਇਹ ਚਰਚਾ ਸੀ ਕਿ ਸ਼ਹੀਦ ਬਾਬਾ ਦੀਪ ਸਿੰਘ ਨਿਵਾਸ ਦੇ ਕੋਟੇ ਵਿੱਚੋਂ ਹੀ ਸੀਮਿੰਟ, ਲੋਹੇ ਦੇ ਸਰੀਏ ਦੀ ਵਰਤੋਂ ਕਾਰਨ ਹੀ ਇਹ ਕੋਠੀ ਸਿਰੇ ਚੜ੍ਹੀ ਸੀ। ਸਕੱਤਰ ਰਘੂਬੀਰ ਸਿੰਘ ਉੱਪਰ ਸਰਦਾਰ ਬਾਦਲ ਤੇ ਮੱਕੜ ਵੱਲੋਂ ਪਾਏ ਗਏ ਦਬਾਅ ਦੇ ਬਾਵਜੂਦ ਜਦ ਗੱਲ ਬਣਦੀ ਨਜ਼ਰ ਨਾ ਆਈ ਤਾਂ ਸਿੱਖ ਗੁਰਦੁਆਰਾ ਕਮਿਸ਼ਨ ਦੇ ਚੇਅਰਮੈਨ ਸਰਦਾਰ ਕਸ਼ਮੀਰ ਸਿੰਘ ਨੂੰ ਹੀ ਲਾਂਭੇ ਕਰ ਦਿੱਤਾ ਗਿਆ। ਪ੍ਰਕਾਸ਼ ਸਿੰਘ ਬਾਦਲ, ਅਵਤਾਰ ਸਿੰਘ ਮੱਕੜ, ਹਰਬਿ- ਹਰਬਿਆਂਤ ਸਿੰਘ ਨੇ ਆਖਰਕਾਰ ਰਘੂਵੀਰ ਸਿੰਘ ਰਾਜਾ ਸਾਂਸੀ ਨੂੰ ਸੈਕਟਰੀ ਦੇ ਅਹੁਦੇ ਤੋਂ ਸੇਵਾ ਮੁਕਤ ਕਰਨ ਲਈ ਤਿਆਰੀ ਸ਼ੁਰੂ ਕਰਤੀ ਤੇ ਅੰਤਰਿਮ ਕਮੇਟੀ ਦੀ ਮੀਟਿੰਗ ਕਲਗੀਧਰ ਨਿਵਾਸ ਚੰਡੀਗੜ੍ਹ ਮਾ ਰੱਖ ਲਈ, ਪਰ ਸਰਦਾਰ ਰਘੂਵੀਰ ਸਿੰਘ ਰਾਜਾ ਸਾਂਸੀ ਉਸ ਮੀਟਿੰਗ ਵਿੱਚ ਗਿਆ ਹੀ ਨਾ, ਕਿਉਂਕਿ ਉਹਨੂੰ ਸ਼ੱਕ ਪੈ ਗਿਆ ਤਾ ਕਿ ਇਹ ਮੀਟਿੰਗ ਉਸ ਤੇ ਕਾਤਲਾਨਾ ਹਮਲਾ ਕਰਨ ਜਾਂ ਕੋਈ ਡਰਾਮਾ ਕਰਕੇ ਉਹਦੇ ਉੱਪਰ ਕਿਤੇ ਕੋਈ ਦੋਸ਼ ਇੱਦਾਂ ਦਾ ਨਾ ਲਾ ਦਿੱਤਾ ਜਾਵੇ ਜੋ ਕਿ ਸ਼ਰਮਨਾਕ ਵੀ ਹੋਵੇ, ਤਾਂ ਕਿ ਲੋਕਾਂ ਦੀਆਂ ਨਜ਼ਰਾਂ ਵਿੱਚ ਉਹਨੂੰ ਬਦਨਾਮ ਕੀਤਾ ਜਾ ਸਕੇ। ਕਿਉਂਕਿ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਵੱਲੋਂ ਰਾਹਤ ਦਿੱਤੇ ਜਾਣ ਕਾਰਨ ਕਮੇਟੀ ਬਹੁਤ ਔਖੀ ਸੀ। ਇਸ ਮੀਟਿੰਗ 'ਚ ਬਾਦਲ ਪੱਖੀ ਮੈਂਬਰ ਸ਼ਾਮਲ ਹੋਏ। ਰਾਜਾ ਸਾਂਸੀ ਨੂੰ ਸੇਵਾ ਮੁਕਤ ਕਰਨ ਲਈ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਮਾ ਜਾ ਕੇ ਤਿੰਨ ਮਈ ਦੋ ਹਜ਼ਾਰ ਸੱਤ ਨੂੰ ਮਤਾ ਲਿਖਿਆ ਗਿਆ ਤੇ ਅਗਲੀ ਮੀਟਿੰਗ ਗੁਰਦੁਆਰਾ ਕਟਾਣਾ ਸਾਹਿਬ ਲੁਧਿਆਣਾ ਮਾ ਰੱਖ ਲਈ ਗਈ, ਜਿਹਦੇ ਮਾ ਦਸ ਮੈਂਬਰ ਹਾਜ਼ਰ ਹੋਏ ਤੇ ਸਰਦਾਰ ਕੇਵਲ ਸਿੰਘ ਬਾਦਲ, ਸੁਖਦੇਵ ਸਿੰਘ ਭੌਰ, ਸਰਜੀਤ ਸਿੰਘ ਗੜ੍ਹੀ ਇਹ ਮੀਟਿੰਗ ਮਾ ਸ਼ਾਮਲ ਨਾ ਹੋਏ। ਪੰਥਕ ਮੋਰਚੇ ਨਾਲ ਸੰਬੰਧਿਤ ਦੋਵੇਂ ਮੈਂਬਰਾਂ ਤੋਂ ਇਲਾਵਾ ਸਰਦਾਰ ਸ਼ਿੰਗਾਰਾ ਸਿੰਘ ਲੋਹੀਆਂ, ਗੁਰਬਚਨ ਸਿੰਘ ਕਰਮੂਵਾਲ, ਦਿਆਲ ਸਿੰਘ ਰੋੜਾਂ ਵਾਲੀ, ਬਾਬਾ ਟੇਕ ਸਿੰਘ ਵੀ ਉਸੇ ਵੇਲੇ ਹਾਜ਼ਰ ਨਹੀਂ ਸਨ ਜਦੋਂ ਸਰਦਾਰ ਰਾਜਾ ਸਾਂਸੀ ਨੂੰ ਸੇਵਾ ਮੁਕਤ ਕਰਨ ਦਾ ਮਤਾ ਪਾਸ ਕੀਤਾ ਗਿਆ, ਕੋਈ ਵੀ ਹਾਜ਼ਰ ਨਹੀਂ ਤਾ। ਇੱਦਾਂ ਦੋਸਤੋ ਚੱਕਰਬਾਜ਼ੀ ਪਈ ਤੇ ਇੱਕ ਵਾਰ ਗੁਰਦੁਆਰਾ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਦੀ ਗੋਲਕ ਦੀ ਗਿਣਤੀ ਸਮੇਂ ਵੱਡੇ ਵੱਡੇ ਨੋਟ ਲੁਕਾਉਂਦਾ ਸ਼੍ਰੋਮਣੀ ਕਮੇਟੀ ਦਾ ਇੱਕ ਮੈਂਬਰ ਏ ਫਸ ਗਿਆ ਤੇ ਜਥੇਦਾਰ ਟੌਹੜਾ ਵੀ ਅੰਮ੍ਰਿਤਸਰ ਆ ਗਿਆ। ਉਹ ਸ੍ਰੀ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ 'ਚ ਆ ਕੇ ਬਹਿ ਗਏ।
ਜਦ ਉੱਠ ਕੇ ਬਾਹਰ ਆਏ ਤਾਂ ਪੱਤਰਕਾਰ ਦਲਵੀਰ ਸਿੰਘ ਉਹਨਾਂ ਨੇ ਉਹਨਾਂ ਦੇ ਕੰਨ ਮਾ ਕਿਹਾ ਕਿ ਟੌਹੜੇ ਦੇ ਕੇ ਬਾਪੂ ਜੀ, ਅੱਗੇ ਤਾਂ ਕਰਮਚਾਰੀ ਚੋਰੀ ਕਰਦੇ ਸਨ, ਹੁਣ ਤਾਂ ਮੈਂਬਰ ਫੜਿਆ ਗਿਆ, ਦੱਸੋ ਹੁਣ ਪੱਤਰਕਾਰ ਕੀ ਕਰਨ? ਤਾਂ ਅੱਗੋਂ ਉਹ ਕਹਿਣ ਲੱਗਿਆ, ਦੱਸ ਮੈਂ ਕੀ ਕਰਾਂ, ਨੋਟ ਵੇਖ ਕੇ ਇਹਨਾਂ ਦੇ ਮੂੰਹ 'ਚ ਪਾਣੀ ਆ ਜਾਂਦਾ। ਇਹੋ ਜਿਹੀ ਮਿੱਠੀ ਮਿੱਠੀ ਜਿਹੜੀ ਨੋਕ ਝੋਕ ਸੀ, ਇਹ ਵੀ ਜਥੇਦਾਰ ਟੌਹੜਾ ਪੱਤਰਕਾਰਾਂ ਨਾਲ ਕਰਦੇ ਰਹਿੰਦੇ ਸੀਗੇ। ਤਾਂ ਉਸ ਤੋਂ ਬਾਅਦ ਦੋਸਤੋ ਸ਼੍ਰੋਮਣੀ ਕਮੇਟੀ, ਹੈਰਾਨੀ ਵਾਲੀ ਗੱਲ ਹੈ ਕਿ ਕਈ ਦਹਾਕਿਆਂ ਚਲੀ ਆ ਰਹੀ ਰਾਖਵੇਂ ਫੰਡ ਦੀ ਯੋਜਨਾ ਨੂੰ ਕੇਵਲ ਦੋ ਹਜ਼ਾਰ ਸੱਤ ਤੋਂ ਹੀ ਬੰਦ ਹੀ ਨਹੀਂ ਕਰ ਦਿੱਤਾ, ਸਗੋਂ ਪਰਲੋਕਵਾਸੀ ਗੁਰਚਰਨ ਸਿੰਘ ਟੌਹੜੇ ਦੇ ਪ੍ਰਧਾਨਗੀ ਕਾਰਜਕਾਲ ਦਾ ਇਸ ਰਾਖਵੇਂ ਫੰਡ 'ਚ ਪਿਆ ਇੱਕ ਕਰੋੜ ਦੇ ਕਰੀਬ ਰੁਪਇਆ ਵੀ ਜਿਹੜਾ ਇਹ ਵੀ ਬਿੱਲੇ ਲਾਤਾ ਇਹਨਾਂ ਨੇ, ਜਿਹਦੀ ਵਰਤੋਂ ਕੇਵਲ ਕੁਦਰਤੀ ਆਫਤਾਂ ਦੇ ਨਾਲ ਹੰਗਾਮੀ ਹਾਲਤ 'ਚ ਨਿਪਟਣ ਲਈ ਹੀ ਕੀਤੀ ਜਾ ਸਕਦੀ ਸੀ। ਉਹ ਫੰਡ ਕਿੱਥੇ ਗਿਆ, ਇਹਦਾ ਵੀ ਕੋਈ ਥਹੁ ਪਤਾ ਨਹੀਂ ਲੱਗਦਾ। ਹਾਂਜੀ, ਤੇ ਨਵਾਂ ਰਾਖਵਾਂ ਫੰਡ ਜਮ੍ਹਾਂ ਕਰਨ ਦੀ ਤਾਂ ਗੱਲ ਹੀ ਮੁਕਾ ਦਿੱਤੀ ਗਈ ਸੀ। ਉਸ ਤੋਂ ਬਾਅਦ ਗੁਰਚਰਨ ਸਿੰਘ ਟੌਹੜੇ ਨੂੰ ਪ੍ਰਧਾਨਗੀ ਤੋਂ ਪਾਸੇ ਕਰਨ ਸਮੇਂ ਸ਼੍ਰੋਮਣੀ ਕਮੇਟੀ ਦੇ ਕੋਲ ਤਾਂ ਛਪੰਜਾ ਲੱਖ ਰੁਪਈਏ ਤੇ ਧਰਮ ਪ੍ਰਚਾਰ ਕਮੇਟੀ ਕੋਲ ਚਾਲੀ ਲੱਖ ਰੁਪਏ ਰਾਖਵੇਂ ਫੰਡ ਦੇ ਜਮ੍ਹਾਂ ਸੀ। ਹੋਰ ਗੁਰਦੁਆਰਿਆਂ ਦਾ ਰਾਖਵਾਂ ਫੰਡ ਇਹ ਤੋਂ ਵੱਖਰਾ ਸੀ, ਜੋ ਬਜਟ ਵਿੱਚੋਂ ਛੇ ਪਰਸੈਂਟ ਦੇ ਹਿਸਾਬ ਨਾਲ ਲਿਆ ਜਾਂਦਾ ਸੀ। ਸੰਨ ਦੋ ਹਜ਼ਾਰ ਅੱਠ 'ਚ ਕਿਸੇ ਵੀ ਗੁਰਦੁਆਰੇ ਪਾਸ ਕੋਈ ਰਾਖਵਾਂ ਫੰਡ ਨਹੀਂ ਸੀ। ਰੋਜ਼ਮੱਰਾ ਦੇ ਖਰਚੇ ਹੀ ਮਸਾਂ ਪੂਰੇ ਹੋ ਰਹੇ ਸਨ। ਇੱਦਾਂ ਦੇ ਹਾਲਾਤਾਂ 'ਚ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਦੇ ਨਾਂ ਨਾਲ ਜਾਣੀ ਜਾਂਦੀ ਇਹ ਸੰਸਥਾ 'ਚ ਪਹਿਲੀ ਵਾਰ ਪੈਦਾ ਹੋਈ ਸੀਗੀ ਇੱਦਾਂ ਦਾ ਸਥਿਤੀ। ਰੱਬ ਨਾ ਕਰੇ ਜੇ ਕੋਈ ਕੁਦਰਤੀ ਆਫਤ ਆ ਜਾਵੇ ਤਾਂ ਉਸ ਨਾਲ ਕਿਵੇਂ ਨਿਪਟਿਆ ਜਾਊਗਾ? ਪਹਿਲਾ ਫੰਡ ਹਜਮ ਹੋ ਗਿਆ, ਅੱਗੋਂ ਫੰਡ ਹੈ ਹੀ ਨਹੀਂ। ਹੁਣ ਸੁਣ ਲਓ ਜੀਵਨ ਬੀਮਾ ਸਕੀਮਾਂ ਦੀ ਗੱਲ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਵਤਾਰ ਸਿੰਘ ਮੱਕੜ ਦੇ ਕਾਰਜਕਾਲ ਦੌਰਾਨ ਜਦ ਉਹ ਲੱਕ ਦਾ ਆਪਰੇਸ਼ਨ ਕਰਾਉਣ ਲਈ ਮਹਾਰਾਸ਼ਟਰ ਦੀ ਰਾਜਧਾਨੀ ਬੰਬੇ ਗਿਆ ਸੀ ਤਾਂ ਆਪਰੇਸ਼ਨ ਦੌਰਾਨ ਬਹੁਤ ਖਰਚਾ ਆਇਆ। ਜਦੋਂ ਉਹਨੂੰ ਆਪਣੀ ਜੇਬ 'ਚੋਂ ਦੇਣਾ ਪਿਆ ਤਾਂ ਉਹਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਤੇ ਕਰਮਚਾਰੀਆਂ ਦਾ ਬੀਮਾ ਬੀਮਾ ਕਰਾਉਣ ਦਾ ਚੇਤਾ ਆ ਗਿਆ। ਬੀਮਾ ਕਰਾਉਣ ਲਈ ਕਰਮਚਾਰੀਆਂ ਕੋਲੋਂ ਤਾਂ ਪੈਸੇ ਲੈ ਲਏ ਗਏ, ਪਰ ਮੈਂਬਰਾਂ ਦਾ ਹਿੱਸਾ ਸ਼੍ਰੋਮਣੀ ਕਮੇਟੀ ਦੇ ਫੰਡ ਵਿੱਚੋਂ ਜਮ੍ਹਾਂ ਕਰਾ ਦਿੱਤਾ। ਇਸ ਤਰ੍ਹਾਂ ਕਰਕੇ ਬੀਮਾ ਯੋਜਨਾ ਅਧੀਨ ਡੇਢ ਕਰੋੜ ਰੁਪਈਆ ਬੀਮਾ ਕੰਪਨੀ ਨੂੰ ਦਿੱਤੇ ਗਏ, ਜੋ ਪਹਿਲਾਂ ਦਸ ਪਰਸੈਂਟ ਕਮਿਸ਼ਨ ਦਿੰਦੀ ਸੀ, ਪਰ ਉੱਪਰੋਂ ਜ਼ੋਰ ਪੈਣ ਕਾਰਨ ਪੰਦਰਾਂ ਫੀਸਦੀ ਕਮਿਸ਼ਨ ਦੇ ਦਿੱਤਾ ਗਿਆ, ਜੋ ਕਿ ਬਾਈ ਲੱਖ ਰੁਪਏ ਦੇ ਕਰੀਬ ਬਣਦਾ ਸੀ। ਉਹ ਲਿਆ ਗਿਆ ਕਮਿਸ਼ਨ ਸ਼੍ਰੋਮਣੀ ਕਮੇਟੀ ਦੇ ਖਾਤੇ ਮਾ ਜਮ੍ਹਾਂ ਹੀ ਨਹੀਂ ਕਰਾਇਆ ਗਿਆ। ਇਹਦਾ ਪਤਾ ਅਵਤਾਰ ਸਿੰਘ ਮੱਕੜ ਜਾਂ ਉਹਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਹੋ ਸਕਦਾ ਕਿ ਉਹ ਬਾਈ ਲੱਖ ਰੁਪਈਆ ਕਿੱਧਰ ਗਿਆ। ਬੀਮਾ ਕਰਾਉਣ ਦੇ ਬਾਵਜੂਦ ਜੀਵਨ ਬੀਮਾ ਨਿਗਮ ਨੇ ਜਥੇਦਾਰ ਮੱਕੜ ਦੇ ਇਸ ਆਧਾਰ ਤੇ ਉਹ ਬਿੱਲ ਰੱਦ ਕਰ ਦਿੱਤੇ ਕਿ ਬਿੱਲ ਪਹਿਲਾਂ ਬਣੇ ਨੇ ਪਰ ਬੀਮਾ ਪਿੱਛੋਂ ਹੋਇਆ।
ਕਿਉਂਕਿ ਮੱਕੜ ਨੇ ਜੀਵਨ ਬੀਮਾ ਨਿਗਮ ਨੂੰ ਆਪਰੇਸ਼ਨ ਦੌਰਾਨ ਬੰਬੇ ਦੇ ਹਸਪਤਾਲ 'ਚ ਹੋਏ ਖਰਚੇ ਦੇ ਦਿੱਤੇ ਨਹੀਂ, ਤੇ ਉਹ ਜੋ ਕਿ ਚਾਰ ਲੱਖ ਰੁਪਏ ਦੇ ਦੱਸੇ ਜਾਂਦੇ। ਸ਼੍ਰੋਮਣੀ ਕਮੇਟੀ ਦੇ ਕਰਮਚਾਰੀਆਂ ਦਾ ਮੈਡੀਕਲ ਭੱਤਾ ਇਸ ਆਧਾਰ ਤੇ ਬੰਦ ਕਰ ਦਿੱਤਾ ਗਿਆ ਕਿ ਉਹਨਾਂ ਦਾ ਬੀਮਾ ਹੋ ਗਿਆ। ਸੋ ਆਹ ਚੱਕਰਬਾਜ਼ੀਆਂ ਪਾਈਆਂ ਦੋਸਤੋ ਕਮੇਟੀ ਦੇ ਵਿੱਚ, ਇੱਦਾਂ ਕਾਲਾ ਯੁੱਗ ਜਿਹੜਾ ਸ਼ੁਰੂ ਹੋਇਆ ਸੀ ਕਮੇਟੀ ਦਾ ਤੇ ਹੁਣ ਤੱਕ ਜਾਰੀ ਹੈ। ਜਦੋਂ ਤੱਕ ਇਹਨਾਂ ਬਾਦਲਾਂ ਦਾ ਕਬਜ਼ਾ, ਗੁਰੂ ਦੀ ਗੋਲਕ ਦੀ ਇੱਦਾਂ ਹੀ ਬੇਅਦਬੀ ਹੁੰਦੀ ਰਹਿਣੀ ਹੈ ਦੋਸਤੋ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ, ਦਿਓ ਆਗਿਆ, ਸਤਿ ਸ਼੍ਰੀ ਅਕਾਲ।